ਕੇਂਦਰੀ ਮੰਤਰੀ nitin gadkari ਨੇ ਐਲਾਨ ਕੀਤਾ ਹੈ ਕਿ ਦੋ ਹਜ਼ਾਰ ਛੱਬੀ ਦੇ ਅੰਤ ਤੱਕ ਭਾਰਤ ਦੇ ਸਾਰੇ ਰਾਸ਼ਟਰੀ ਰਾਜਮਾਰਗਾਂ ਤੇ ਇੱਕ A I ਸੰਚਾਲਿਤ ਟੋਲ ਸੰਗ੍ਰਹਿ ਪ੍ਰਣਾਲੀ ਕਾਰਜਸ਼ੀਲ ਹੋ ਜਾਵੇਗੀ ਤੇ ਇਹ ਤਕਨੀਕੀ ਤਬਦੀਲੀ ਮੌਜੂਦਾ fasttag ਪ੍ਰਣਾਲੀਆਂ ਨੂੰ multi lane free flow tolling ਨਾਲ ਬਦਲ ਦੇਵੇਗੀ, ਜੋ ਨੰਬਰ ਪਲੇਟ ਪਛਾਣ ਅਤੇ settelite ਟਰੈਕਿੰਗ ਦੀ ਵਰਤੋਂ ਕਰਕੇ ਵਾਹਨਾਂ ਦੀ ਪਛਾਣ ਕਰੇਗੀ। ਸੋ ਆਉਣ ਵਾਲੀ ਟੋਲ ਪ੍ਰਣਾਲੀ ਟੋਲ ਪਲਾਜ਼ਿਆਂ ਤੇ ਵਾਹਨਾਂ ਦੇ ਰੁਕਣ ਨੂੰ ਪੂਰੀ ਤਰ੍ਹਾਂ ਖਤਮ ਕਰ ਦੇਵੇਗੀ ਤੇ ਵਾਹਨ ਟੋਲ ਪੁਆਇੰਟਾਂ ਤੇ ਬਿਨਾਂ ਗਤੀ ਦੇ ਯਾਤਰਾ ਕਰਨਗੇ ਤੇ ਅੱਸੀ ਕਿਲੋਮੀਟਰ ਪ੍ਰਤੀ ਘੰਟਾ ਦੀ ਗਤੀ ਬਣਾਈ ਰੱਖਣਗੇ। ਤੇ ਇਹ ਪਹਿਲ ਕਦਮੀ ਟੋਲ ਚਾਰਜ ਆਪਣੇ ਆਪ ਕੱਟਣ ਲਈ settelite ਟੈਕਨੋਲੋਜੀ ਦੇ ਨਾਲ ਨੰਬਰ ਪਲੇਟ ਪਛਾਣ ਲਈ ਉੱਨਤ A I ਦੀ ਵਰਤੋਂ ਕਰ ਸਕਦੀ ਹੈ। ਸੋ ਵਰਤਮਾਨ ਵਿੱਚ fasttag ਨੇ ਔਸਤ ਟੋਲ ਭੁਗਤਾਨ ਸਮਾਂ ਘਟਾ ਕੇ ਸੱਠ ਸਕਿੰਟਾਂ ਤੋਂ ਘੱਟ ਕਰ ਦਿੱਤਾ ਹੈ ਤੇ ਇਸ ਅਪਗ੍ਰੇਡ ਨਾਲ ਇਸ ਨੂੰ ਜ਼ੀਰੋ ਸਟਾਪੇਜ ਸਮੇਂ ਤੱਕ ਘਟਾਉਣ ਦੀ ਉਮੀਦ ਹੈ। ਸੋ ਇਹ ਨਵਾਂ ਵਿਧੀ ਵਾਧੂ ਪਾਰਦਰਸ਼ਤਾ ਲਿਆਏਗੀ ਅਤੇ ਟੋਲ ਪੁਆਇੰਟਾਂ ਤੇ ਦਸਤੀ ਦਖਲਅੰਦਾਜ਼ੀ ਨੂੰ ਮਹੱਤਵਪੂਰਨ ਤੌਰ ਤੇ ਖਤਮ ਕਰ ਦੇਵੇਗੀ। ਤੇ nitin gadkari ਦੇ ਅਨੁਸਾਰ A I ਸੰਚਾਲਿਤ ਟੋਲਿੰਗ ਪ੍ਰਣਾਲੀ ਨੂੰ ਲਾਗੂ ਕਰਨ ਨਾਲ ਸਾਲਾਨਾ ਪੰਦਰਾਂ ਸੌ ਕਰੋੜ ਦੀ ਸੰਭਾਵੀ ਬਾਲਣ ਬਚਤ ਹੋਵੇਗੀ ਤੇ ਇਸ ਤੋਂ ਇਲਾਵਾ ਇਸ ਨਾਲ ਸਰਕਾਰੀ ਟੋਲ ਮਾਲੀਏ ਵਿੱਚ ਛੇ ਹਜ਼ਾਰ ਕਰੋੜ ਦਾ ਵਾਧਾ ਹੋਣ ਦਾ ਅਨੁਮਾਨ ਹੈ। ਤੇ A I model toll ਚੋਰੀ ਦੀਆਂ ਸੰਭਾਵਨਾਵਾਂ ਨੂੰ ਵੀ ਘੱਟ ਕਰੇਗਾ, ਕਿਉਂਕਿ ਸਿਸਟਮ ਆਪਣੇ ਆਪ ਨੰਬਰ ਪਲੇਟਾਂ ਦੀ ਪਛਾਣ ਕਰੇਗਾ ਤੇ ਉਸ ਅਨੁਸਾਰ ਚਾਰਜ ਕਰੇਗਾ। ਤੇ ਇਹ ਲਾਗੂਕਰਨ ਸਿਰਫ ਰਾਸ਼ਟਰੀ ਰਾਜਮਾਰਗਾਂ ਤੇ ਕੇਂਦਰਿਤ ਹੈ ਤੇ ਰਾਜਮਾਰਗਾਂ ਅਤੇ ਅੰਦਰੂਨੀ ਸ਼ਹਿਰ ਦੀਆਂ ਸੜਕਾਂ ਨੂੰ ਛੱਡ ਕੇ। ਮੰਤਰੀ ਨੇ ਦੱਸਿਆ ਕਿ ਸੋਸ਼ਲ ਮੀਡੀਆ ਤੇ ਰਿਪੋਰਟ ਕੀਤੀਆਂ ਗਈਆਂ ਸ਼ਿਕਾਇਤਾਂ ਅਕਸਰ ਸਥਾਨਕ ਜਾਂ ਰਾਜ ਸੜਕਾਂ ਨੂੰ ਰਾਸ਼ਟਰੀ ਰਾਜਮਾਰਗਾਂ ਵਜੋਂ ਗਲਤ ਪਛਾਣਦੀਆਂ ਨੇ ਤੇ ਉਹਨਾਂ ਸਪਸ਼ਟ ਕੀਤਾ ਕਿ ਕੇਂਦਰ ਸਰਕਾਰ ਸਿਰਫ ਰਾਸ਼ਟਰੀ ਰਾਜਮਾਰਗਾਂ ਲਈ ਜ਼ਿੰਮੇਵਾਰ ਹੈ ਅਤੇ A I toll ਪ੍ਰਣਾਲੀ ਸਿਰਫ ਇਨ੍ਹਾਂ ਸੜਕਾਂ ਤੇ ਲਾਗੂ ਹੋਵੇਗੀ। ਤੇ ਕੇਂਦਰੀ ਮੰਤਰੀ nitin gadkari ਨੇ ਬੁੱਧਵਾਰ ਨੂੰ ਰਾਜ ਸਭਾ ਵਿੱਚ ਜਾਣਕਾਰੀ ਦਿੱਤੀ ਕਿ multi lane free toll flow M L F toll ਪ੍ਰਣਾਲੀ ਅਤੇ A I ਆਧਾਰਿਤ ਹਾਈਵੇ ਪ੍ਰਬੰਧਨ ਦਾ ਕੰਮ ਦੋ ਹਜ਼ਾਰ ਛੱਬੀ ਦੇ ਅੰਤ ਤੱਕ ਦੇਸ਼ ਭਰ ਵਿੱਚ ਮੁਕੰਮਲ ਕਰ ਲਿਆ ਜਾਵੇਗਾ ਤੇ ਇਨ੍ਹਾਂ ਤਕਨੀਕਾਂ ਦੇ ਲਾਗੂ ਹੋਣ ਤੋਂ ਬਾਅਦ ਟੋਲ ਪਲਾਜ਼ਿਆਂ ਤੇ ਵਾਹਨ ਚਾਲਕਾਂ ਨੂੰ ਉਡੀਕ ਕਰਨੀ ਨਹੀਂ ਪਵੇਗੀ, ਤੁਸੀਂ ਵੇਟ ਨਹੀਂ ਕਰ ਸਕ ਕਰੋਗੇ। ਤੇ ਪ੍ਰਸ਼ਨ ਕਾਲ ਦੌਰਾਨ ਸਵਾਲਾਂ ਦਾ ਜਵਾਬ ਦਿੰਦਿਆਂ ਸੜਕੀ ਆਵਾਜਾਈ ਮੰਤਰੀ ਨੇ ਕਿਹਾ ਕਿ ਇਹ ਨਵੀਂ ਤਕਨੀਕ ਆਰਟੀਫਿਸ਼ੀਅਲ ਇੰਟੈਲੀਜੈਂਸ ਯਾਨੀ A I ਤੇ ਆਧਾਰਿਤ ਹੋਵੇਗੀ ਤੇ ਜਿਸ ਨਾਲ ਪੰਦਰਾਂ ਸੌ ਕਰੋੜ ਰੁਪਏ ਦੇ ਤੇਲ ਦੀ ਬਚਤ ਹੋਵੇਗੀ ਅਤੇ ਜੋ ਸਰਕਾਰੀ ਮਾਲੀਏ ਵਿੱਚ ਛੇ ਹਜ਼ਾਰ ਕਰੋੜ ਰੁਪਏ ਦਾ ਵਾਧਾ ਹੋਵੇਗਾ ਵਾਧਾ ਹੋਵੇਗਾ ਜੀ। ਤੇ ਗਡਕਰੀ ਦੇ ਸਦਨ ਵਿੱਚ ਕਿਹਾ ਕਿ multi lane free flow toll M L F ਇੱਕ ਬਹੁਤ ਹੀ ਵਧੀਆ ਫੈਸਿਲਿਟੀ ਹੈ, ਸਹੂਲਤ ਹੈ। ਪਹਿਲਾਂ ਟੋਲ ਭਰਨ ਲਈ ਤਿੰਨ ਤੋਂ ਦਸ ਮਿੰਟ ਲੱਗਦੇ ਸਨ, ਫਿਰ Fasttag ਕਾਰਨ ਇਹ ਸਮਾਂ ਘਟ ਕੇ ਸੱਠ ਸਕਿੰਟ ਜਾਂ ਉਸ ਤੋਂ ਵੀ ਘੱਟ ਰਹੇਗਾ, ਜਿਸ ਨਾਲ ਸਾਡੀ ਆਮਦਨ ਵਿੱਚ ਘੱਟੋ-ਘੱਟ ਪੰਜ ਹਜ਼ਾਰ ਕਰੋੜ ਰੁਪਏ ਦਾ ਵਾਧਾ ਹੋਇਆ। ਤੇ ਹੁਣ fasttag ਦੀ ਜਗ੍ਹਾ ਐਮ ਐਲ ਐਫ ਐਫ ਆਉਣ ਤੋਂ ਬਾਅਦ ਕਾਰਾਂ ਦੀ ਜੋ ਅੱਸੀ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਟੋਲ ਪਾਰ ਕਰ ਸਕਣਗੀਆਂ ਤੇ ਕਿਸੇ ਨੂੰ ਵੀ ਰੋਕਿਆ ਨਹੀਂ ਜਾਵੇਗਾ। ਤੇ ਉਹਨਾਂ ਅੱਗੇ ਕਿਹਾ ਕਿ ਸਾਡੀ ਕੋਸ਼ਿਸ਼ ਉਡੀਕ ਸਮੇਂ ਨੂੰ ਜ਼ੀਰੋ ਮਿੰਟ ਕਰਨ ਦੀ ਹੈ, ਜਿਸ ਵਿੱਚ settelite, A I ਅਤੇ fasttag ਰਾਹੀਂ ਨੰਬਰ ਪਲੇਟ ਦੀ ਪਛਾਣ ਕੀਤੀ ਜਾਵੇਗੀ। ਤੇ ਮੰਤਰੀ ਨੇ ਮੈਂਬਰਾਂ ਨੂੰ ਦੱਸਿਆ ਕਿ ਦੋ ਹਜ਼ਾਰ ਛੱਬੀ ਤੱਕ ਅਸੀਂ ਇਸ ਕੰਮ ਨੂੰ ਸੌ ਫੀਸਦੀ ਪੂਰਾ ਕਰ ਲਵਾਂਗੇ ਤੇ ਇੱਕ ਵਾਰ ਇਹ ਕੰਮ ਪੂਰਾ ਹੋ ਜਾਣ ਤੇ ਟੋਲ ਚੋਰੀ ਖਤਮ ਹੋ ਜਾਵੇਗੀ ਤੇ ਲੋਕਾਂ ਨੂੰ ਟੋਲ ਪਲਾਜ਼ਿਆਂ ਤੇ ਰੁਕਣ ਦੀ ਕੋਈ ਲੋੜ ਹੀ ਨਹੀਂ ਪਵੇਗੀ। ਤੇ ਉਹਨਾਂ ਸਪਸ਼ਟ ਕੀਤਾ ਕਿ ਨਵੀਂ ਤਕਨੀਕ ਨਾਲ ਲੋਕਾਂ ਨੂੰ ਯਕੀਨੀ ਤੌਰ ਤੇ ਮਦਦ ਮਿਲੇਗੀ ਤੇ ਯਾਤਰਾ ਦਾ ਸਮਾਂ ਵੀ ਘਟੇਗਾ। ਗਡਕਰੀ ਨੇ ਇਹ ਵੀ ਕਿਹਾ ਕਿ ਸਰਕਾਰ ਸਿਰਫ ਰਾਸ਼ਟਰੀ ਰਾਜਮਾਰਗਾਂ, ਨੈਸ਼ਨਲ ਹਾਈਵੇਜ਼ ਲਈ ਜ਼ਿੰਮੇਵਾਰ ਹੈ, ਨਾ ਕਿ ਰਾਜਮਾਰਗਾਂ ਜਾਂ ਸ਼ਹਿਰ ਦੀਆਂ ਸੜਕਾਂ ਲਈ। ਉਹਨਾਂ ਕਿਹਾ ਕਿ ਕਈ ਵਾਰ ਸੋਸ਼ਲ ਮੀਡੀਆ ਤੇ ਰਾਜ ਦੀਆਂ ਸੜਕਾਂ ਦੀਆਂ ਸਮੱਸਿਆਵਾਂ ਨੂੰ ਰਾਸ਼ਟਰੀ ਰਾਜਮਾਰਗਾਂ ਦੀਆਂ ਸਮੱਸਿਆਵਾਂ ਵਜੋਂ ਪੇਸ਼ ਕੀਤਾ ਜਾਂਦਾ ਹੈ। ਉਹਨਾਂ ਅੰਤ ਵਿੱਚ ਕਿਹਾ ਕਿ ਅਸੀਂ ਇਸ ਪ੍ਰਣਾਲੀ ਨੂੰ ਪਾਰਦਰਸ਼ੀ ਅਤੇ ਭ੍ਰਸ਼ਟਾਚਾਰ ਮੁਕਤ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਸੋ ਅਸੀਂ ਦੋ ਹਜ਼ਾਰ ਛੱਬੀ ਦੇ ਅੰਤ ਤੱਕ ਰਾਸ਼ਟਰੀ ਰਾਜਮਾਰਗਾਂ ਤੇ ਯਾਤਰੀ ਬਿਨਾਂ ਕਿਸੇ ਰੁਕਾਵਟ ਦੇ A I ਆਧਾਰਿਤ ਟੋਲ ਪ੍ਰਣਾਲੀ ਦੀ ਉਮੀਦ ਕਰ ਸਕਦੇ ਹਾਂ। ਤੇ ਇਸ ਪ੍ਰਣਾਲੀ ਦਾ ਉਦੇਸ਼ ਯਾਤਰਾ ਦਾ ਸਮਾਂ ਬਚਾਉਣਾ ਹੈ, ਬਾਲਣ ਦੀ ਖਪਤ ਘਟਾਉਣਾ ਅਤੇ ਪਾਰਦਰਸ਼ਤਾ ਅਤੇ ਟੋਲ ਸੰਗ੍ਰਹਿ ਨੂੰ ਵਧਾਉਣਾ ਹੈ।